ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ? ਬਾਈ ਜੀ, ਸਵੇਰ ਦਾ ਟਾਈਮ ਹੈ ਤੇ ਆਪਾਂ ਜਾ ਰਹੇ ਹਾਂ ਸੈਰ ਕਰਨ, ਤੇ ਸੋਚਿਆ ਚਲੋ ਗੱਲਬਾਤ ਵੀ ਕਰ ਲੈਂਦੇ ਨਾਲ ਦੀ ਨਾਲ ਚੱਲਦੇ ਚੱਲਦੇ। ਹੋਰ ਸੁਣਾਓ ਬਾਈ ਜੀ, ਕਿਆ ਹਾਲ ਚਾਲ ਹੈ? ਠੀਕ ਹੈ ਬਾਈ ਜੀ, ਆਪਾਂ ਨੇ ਗੱਲ ਕਰਨੀ ਹੈ YouTube ਤੇ Facebook ਬਾਰੇ। ਵੀਰ, ਕਈ ਲੋਕ, ਦੇਖਿਆ ਹੋਣਾ ਤੁਸੀਂ YouTube ਤੇ, ਤੇ ਕੀ ਕਹਿੰਦੇ ਉਹਨੂੰ, Facebook ਤੇ। ਹਾਲ ਹੈ ਜੀ? ਹੋਰ ਠੀਕ ਠਾਕ ਹੈ ਬਾਈ ਸਾਰੇ? ਹਾਂਜੀ ਬਾਈ ਜੀ, ਆਪਾਂ ਨੇ ਗੱਲ ਕਰਨੀ ਹੈ YouTube ਤੇ। YouTube ਤੇ ਬਹੁਤ ਬੰਦਿਆਂ ਨੇ ਬਾਈ ਪੋਸਟਾਂ ਪਾਈਆਂ ਹੋਈਆਂ ਏ ਵੀ ਆਹ ਚੈਨਲ ਮੇਤੇ ਮੋਨੋਟਾਈਜ਼ ਕਰਾ ਲਓ, ਫਲਾਣਾ ਕਰਾ ਲਓ, ਧਮਕਾਣਾ ਕਰਾ ਲਓ, ਬਹੁਤ ਜ਼ਿਆਦਾ ਵੀਡੀਓ ਪਾਈਆਂ ਹੋਈਆਂ। ਤੇ ਇਹ Facebook ਤੇ ਵੀ ਹੈ, ਤੁਹਾਡੇ ਸਬਸਕ੍ਰਾਈਬਰ ਵਧਾ ਦੂੰਗੇ ਅਸੀਂ, ਇੰਨੇ ਪੈਸੇ ਸਾਨੂੰ ਸੈਂਡ ਕਰ ਦਿਓ, ਫਲਾਣਾ ਕਰ ਦਿਓ, ਧਮਕਾਣਾ ਕਰ ਦਿਓ, ਹੈ ਨਾ? ਸਾਰੇ ਬੰਦੇ ਦੇਖਦੇ ਹੋਣੇ ਆ। ਪਰ ਬਾਈ, ਮੈਂ ਤਾਂ ਇੱਕ ਗੱਲ ਕਹਿਣਾ ਹੈ, ਜਿਹੜਾ ਬੰਦਾ ਆਪਣੇ ਸਿਰ ਤੇ, ਆਪਣੇ ਦਮ ਤੇ ਕੰਮ ਕਰੂਗਾ, ਉਹ ਕਾਮਯਾਬ ਹੋਊਗਾ। ਜੇ ਅਸੀਂ ਦੂਸਰੇ ਬੰਦੇ ਨੂੰ ਰੱਖ ਕੇ ਚੱਲੂਗੇ ਨਾ, ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਅਸੀਂ ਇਹ ਸੋਚ ਲੈਂਦੇ ਹਾਂ ਕਿ ਚਲੋ 100-200 ਰੁਪਿਆ ਲਾ ਤਿਆ ਤੇ ਸਾਡੇ ਸਬਸਕ੍ਰਾਈਬਰ ਵੱਧ ਜੂਗੇ ਜਾਂ ਸਾਡਾ ਚੈਨਲ ਮੋਨੋਟਾਈਜ਼ ਹੋ ਜਾਏਗਾ। ਕੁਛ ਵੀ ਨਹੀਂ ਬਾਈ ਜੀ, ਕੁਛ ਵੀ ਨਹੀਂ। ਤੁਹਾਡੇ ਪੈਸੇ ਲੈ ਕੇ ਉਹ ਆਪਣਾ ਨੰਬਰ ਬਲੌਕ ਕਰ ਦਿੰਦੇ ਆ ਤੇ ਤੁਹਾਡਾ ਫਿਰ ਫੋਨ ਵੀ ਨਹੀਂ ਚੱਕਦੇ। ਮੇਰੇ ਨਾਲ ਖੁਦ ਇਹ ਕਈ ਗੱਲਾਂ ਹੋਈਆਂ ਏ, ਤਾਂ ਕਰਕੇ ਮੈਂ ਬਾਈ ਜੀ, ਆਹ ਵੀਰ ਜੀ, ਇਹ ਵੀਡੀਓ ਪਾ ਰਿਹਾ। ਤੇ ਬਹੁਤ ਗੱਲਾਂ ਕਰਨੇ ਵਾਲੀਆਂ ਜੇ ਆਪਾਂ ਦੱਸੀਏ ਨਾ, ਲੋਕ ਫੁੱਦੂ ਬਹੁਤ ਬਣਾਉਂਦੇ ਆ। ਤੇ ਮੈਂ ਤਾਂ ਬਾਈ ਸਾਰਿਆਂ ਨੂੰ ਇੱਕੋ ਰਿਕੁਐਸਟ ਕਰੂੰਗਾ, ਇੱਕੋ ਬੇਨਤੀ ਕਰੂੰਗਾ ਕਿ ਇਹਨਾਂ ਦੇ ਚੱਕਰਾਂ 'ਮਾ ਨਾ ਪਓ, ਕਿਉਂਕਿ ਇਹ ਸਾਰੇ ਥੋਨਾ ਬੇਵਕੂਫ ਬਣਾ ਰਹੇ ਆ, ਪੈਸਾ ਇਕੱਠਾ ਕਰ ਰਹੇ ਆ। ਮੈਂ ਬਾਈ ਜੀ ਇੱਕ ਨਹੀਂ, ਮੈਂ ਘੱਟੋ ਘੱਟ ਪੰਜ ਛੇ ਯੂਟਿਊਬਰ ਕਹਿੰਦੇ ਕਹਾਉਂਦਿਆਂ ਨੂੰ ਪੈਸੇ ਪਾਏ ਆ, ਤੇ ਉਹਨਾਂ ਬੰਦਿਆਂ ਨੇ ਮੁੜ ਕੇ ਸਤਿ ਸ੍ਰੀ ਅਕਾਲ ਹੈ, ਸਿੱਧੀ ਸ਼ਾਰਟਕੱਟ ਵਿੱਚ ਦੱਸਦਾ ਕਿ ਪੈਸੇ ਲੈ ਕੇ ਮੁੱਕਰ ਗਏ। ਗੱਲ ਕੁਛ ਵੀ ਨਹੀਂ ਹੈ ਬਾਈ ਜੀ। ਹੁਣ ਆਪਾਂ ਇੱਥੇ ਆ ਕੇ ਗੱਲ ਆਪਾਂ ਖਤਮ ਕਰ ਦਿੰਦੇ ਵੀ 100-200 ਰੁਪਇਆ ਗੱਲ ਕੁਛ ਵੀ ਨਹੀਂ, ਵੀ ਛੱਡੋ ਕਿਆ ਹੈ ਨਾ। ਪਰ ਸਾਡੇ ਵਾਸਤੇ ਕੁਛ ਵੀ ਨਹੀਂ ਹੈ, ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਨੇ ਪਤਾ ਨਹੀਂ ਕਿੰਨਾ ਪੈਸਾ ਇਕੱਠਾ ਕਰ ਲੈਣਾ ਇੱਕ ਮਹੀਨੇ ਵਿੱਚ। ਬਾਈ ਜੀ, ਮੂਰਖ ਨਾ ਬਣੋ। ਹਾਂ, ਮੈਂ ਇੱਕ ਚੀਜ਼ ਕਹਿੰਦਾ ਵੀ ਜਾਓ, ਚੰਗੇ ਯੂਟਿਊਬਰ ਨੂੰ ਜਾ ਕੇ ਮਿਲੋ, ਉਹਦੇ ਕੋਲ ਬੈਠ ਕੇ ਭਾਵੇਂ ਉਹਨੂੰ ਤੁਸੀਂ 1000 ਦੀ ਜਗ੍ਹਾ 2000 ਦੇ ਦਿਓ ਵੀ ਭਾਈ ਆਹ ਫੜ ਫੋਨ ਮੇਰਾ, ਆਹ ਮੇਰਾ ਕੰਮ ਕਰਕੇ ਦੇ। ਜਿਹੜਾ ਅਸੀਂ ਆਪਣਾ ਕੀ ਕਹਿੰਦੇ ਉਹਨੂੰ, UPI ਰਾਹੀਂ ਪੈਸੇ ਪਾਉਂਦੇ ਆ ਨਾ, ਉਹ ਗਲਤ ਹੈ। ਮੈਂ ਵੀ ਪਾਏ ਆ, ਮੈਂ ਵੀ ਮੂਰਖ ਬਣਿਆ, ਮੈਂ ਵੀ ਬੇਵਕੂਫ ਬਣਿਆ, ਮੈਂ ਫਸਿਆ ਇਹਨਾਂ ਗੱਲਾਂ ਵਿੱਚ। ਮੈਂ ਤਾਂ ਬਾਈ ਜੀ ਤੁਹਾਨੂੰ ਸਮਝਾ ਰਿਹਾ ਹਾਂ ਕਿ ਵੀ ਇਹੋ ਜਿਹਾ ਕੰਮ ਨਾ ਕਰੋ। ਇੱਕ ਯੂਟਿਊਬਰ ਹੈ, ਹੁਣ ਮੈਂ ਤੁਹਾਨੂੰ ਦੱਸ ਵੀ ਦਿੰਦਾ ਹੈ, ਕਾਫੀ ਨਾਮ ਚੱਲਦਾ ਹੈਗਾ, YouTube ਵਾਲਾ ਬਾਬਾ। ਉਹਦੇ ਚੈਨਲ ਤੇ ਇੱਕ ਨੰਬਰ ਆ ਰਿਹਾ ਤਾ, ਰੱਬ ਜਾਣਦਾ ਹੁਣ ਉਹ ਨੰਬਰ ਉਹਦਾ ਏ ਜਾਂ ਕਿਹਦਾ ਏ, ਮੈਨੂੰ ਨਹੀਂ ਪਤਾ। ਮੈਂ ਵੀ 150 ਰੁਪਈਆ ਪਾ ਦਿੱਤਾ ਬਾਈ, ਚਲੋ ਕੋਈ ਗੱਲ ਨਹੀਂ। ਉਹ ਕਹਿੰਦਾ ਵੀ 150 ਰੁਪਏ ਵਿੱਚ ਮੈਂ ਚੈਨਲ ਨੂੰ ਮੋਨੋਟਾਈਜ਼ ਕਰੂੰਗਾ। ਪਰ ਬਾਈ ਜੀ, ਗੱਲ 150 ਪਰ ਆ ਕੇ ਨਹੀਂ ਮੁੱਕਦੀ ਹੈ। ਇਹ ਗਾਹਾਂ ਗਾਹਾਂ ਬੰਦੇ ਕਾ ਬੇਵਕੂਫ ਬਣਾਉਂਦੇ ਆ। ਤੇ ਆਹ ਨਹੀਂ ਜੀ, ਇਹ ਫਲਾਣੀ ਚੀਜ਼ ਹੈ ਜੀ, ਆਹ 150 ਹੋਰ ਪਾ ਦਿਓ, 100 ਹੋਰ ਪਾ ਦਿਓ। ਫਿਰ ਇੱਕ ਬਣਾਇਆ ਹੋਇਆ ਇਹਨਾਂ ਨੇ, ਉਹ ਕਿਆ ਕਹਿੰਦੇ ਉਹਨੂੰ, ਬਣਾ ਪੂਰਾ ਬੋਚਰ ਜਿਹਾ ਬਣਾਇਆ ਹੋਇਆ, ਉਹਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਵੀ ਤੁਹਾਨੂੰ ਕਿਹੜਾ ਪਲਾਨ ਚਾਹੀਦਾ ਹੈ, ਉਹਦੇ ਹਿਸਾਬ ਨਾਲ ਤੁਸੀਂ ਪੈਸੇ ਸੈਂਡ ਕਰੋ। 2000 ਦਾ, 700 ਦਾ, 3000 ਦਾ, ਇਸ ਤਰ੍ਹਾਂ ਬੇਵਕੂਫ ਬਣਾਉਂਦੇ ਬਾਈ ਇਹ ਲੋਕ, ਠੀਕ ਹੈ ਨਹੀਂ? ਕਿਉਂਕਿ ਹੋ ਸਕਦਾ ਵੀ YouTube ਵਾਲਾ ਬਾਬੇ ਕੋਲ ਨਹੀਂ, ਉਹਨੂੰ ਨਾ ਵੀ ਪਤਾ ਹੋਵੇ, ਹੋ ਸਕਦਾ ਵੀ ਉਹਦੀ ਮਿਲੀ ਭੁਗਤ ਹੋਵੇ, ਠੀਕ ਹੈ। ਬਹੁਤ ਬੰਦਿਆਂ ਕੇ ਬਾਈ ਮੈਂ ਕਮੈਂਟ ਪੜ੍ਹੇ, ਫਿਰ ਪਹਿਲਾਂ ਤਾਂ ਮੈਂ ਦੇਖਿਆ ਕੁਛ ਨਹੀਂ, ਬਾਅਦ 'ਚ ਜਦੋਂ ਮੈਂ ਕਮੈਂਟ ਪੜ੍ਹ ਕੇ ਦੇਖਿਆ ਬਾਈ, ਲੋਕਾਂ ਕੇ ਨਾਲ ਤਾਂ ਕਿਸੇ ਨਾਲ 200 ਰੁਪਏ ਦਾ ਘਪਲਾ, ਕਿਸੇ ਨਾਲ 100 ਰੁਪਏ ਦਾ ਘਪਲਾ, ਕਿਸੇ ਨਾਲ ਕੁਛ, ਕਿਸੇ ਨਾਲ ਕੁਛ, ਕਿਉਂਕਿ ਘਪਲੇ ਬਹੁਤ ਕਰੇ ਹੋਏ ਆ ਇਹਨਾਂ ਫੇਸਬੁੱਕਾਂ ਤੇ ਬਾਈ ਜੀ। ਜਿਹੜੇ ਵੀ ਆਉਂਦੇ ਆ, ਤੁਹਾਨੂੰ ਕਹਿੰਦੇ ਆ ਵੀ ਮੈਂ ਤੁਹਾਡਾ ਚੈਨਲ ਮੋਨੋਟਾਈਜ਼ ਕਰ ਦੂੰਗਾ, ਮੈਂ ਤੁਹਾਡੇ ਸਬਸਕ੍ਰਾਈਬਰ, ਇਹ ਜਿਹੇ ਆ ਕਿ ਕਿਸੇ ਯੂਟਿਊਬਰ ਦਾ ਨਾਮ ਲੈ ਦਿੰਦੇ ਆ ਵੀ ਮੈਨੂੰ ਫਲਾਣੇ ਨੇ ਤੇਰਾ ਨੰਬਰ ਦਿਆ ਏ, ਤੁਹਾਡਾ ਚੈਨਲ ਮੋਨੋਟਾਈਜ਼ ਕਰਨਾ ਜਾਂ ਤੁਹਾਡੇ Facebook ਤੇ ਫੋਲੋਵਰ ਵਧਾਉਣੇ ਆ ਜਾਂ ਤੁਹਾਡੇ ਸਬਸਕ੍ਰਾਈਬ ਵਧਾਉਣੇ ਆ, ਹੈ ਨਾ। ਕਈ ਮੇਰੇ ਵਰਗੇ ਕਈ ਝਾਂਸੇ ਮਾ ਵੀ ਆ ਜਾਂਦੇ ਆ ਵਿਚਾਰੇ, ਫਸ ਜਾਂਦੇ ਆ। ਹਰੇਕ ਬੰਦੇ ਨੂੰ ਐਂ ਹੁੰਦਾ ਵੀ ਚਲੋ ਮੇਰਾ ਘਰ ਬੈਠੇ ਚੈਨਲ ਮੋਨੋਟਾਈਜ਼ ਹੋ ਜਾਊਗਾ, ਮੇਰੇ ਸਬਸਕ੍ਰਾਈਬਰ ਫੋਲੋਵਰ ਵੱਧ ਜੂਗੇ। ਪਰ ਬਾਈ ਜੀ, ਇਹੋ ਜਿਹਾ ਕੰਮ ਨਾ ਕਰੋ, ਠੀਕ ਹੈ ਨਹੀਂ? ਕਿਉਂਕਿ ਇਹ ਫਰਾਡ ਲੋਕ ਹੈ, ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਠੀਕ ਹੈ। ਤੇ ਕਿਸੇ ਦੀ ਗੱਲ ਨਾ ਸੁਣੋ, ਆਪਣੇ ਸਿਰ ਤੇ ਕਰੋ ਜੋ ਕੁਛ ਕਰਨਾ ਹੈ। ਯਾਰ ਬਣਾਓ, ਵੀਡੀਓ ਬਣਾਓ, ਨਹੀਂ ਚੱਲੂਗੀ, 2 ਮਹੀਨੇ ਨਹੀਂ ਚੱਲੂ, 3 ਨਹੀਂ ਚੱਲੂ, ਮੈਨੂੰ 5 ਸਾਲ ਹੋ ਗਏ, ਟੈਨਸ਼ਨ ਨਾ ਲਓ, ਕਦੇ ਨਾ ਕਦੇ ਤਾਂ ਕਾਮਯਾਬ ਹੋਊਂਗੇ ਯਾਰ। ਇਹ ਤਾਂ ਨਹੀਂ ਹੈ ਵੀ ਬਿਲਕੁਲ ਹੀ ਛੱਡ ਦੇਣਾ, ਮਨ ਨਾ ਛੱਡੋ।
ਚੱਲੀ ਚਲੋ, ਦੇਖੀ ਜਾਂਦੀ, ਕਿਉਂਕਿ ਇਹ ਮੱਕੜੀ ਜਾਲ ਬਣਾਉਂਦੀ ਹੈ ਬਾਈ ਜੀ। ਜਦੋਂ ਮੱਕੜੀ ਜਾਲ ਬਣਾਉਂਦੀ ਹੈ, ਉਹ ਜਾਲ ਗਿਰਦਾ ਏ, ਫੇਰ ਬੁਣਦੀ ਹੈ, ਫੇਰ ਟੁੱਟਦਾ ਏ, ਫੇਰ ਬੁਣਦੀ ਹੈ, ਫੇਰ ਟੁੱਟਦਾ, ਅਖੀਰ ਨੂੰ ਆ ਕੇ ਉਹ ਕਾਮਯਾਬ ਹੁੰਦੀ ਹੈ। ਯਾਰ, ਇੱਕ ਨਾ ਇੱਕ ਦਿਨ ਤਾਂ ਅਸੀਂ ਵੀ ਕਾਮਯਾਬ ਹੋਵਾਂਗੇ ਕਿ ਨਹੀਂ? ਐਂ ਕਰਕੇ ਬਾਈ ਦਿਲ ਨਾ ਛੱਡੋ, ਆਪਣਾ ਹੌਸਲਾ ਬੁਲੰਦ ਰੱਖੋ, ਸਭ ਕੁਝ ਠੀਕ ਹੋਊਗਾ, ਕੋਈ ਗੱਲ ਨਹੀਂ। ਆਪਣਾ ਯਾਰ ਕਿੰਨੇ ਯੂਟਿਊਬਰ ਹੈ, ਬਹੁਤ ਯੂਟਿਊਬਰ ਹੈ। ਹਾਂਜੀ ਵੀਰ ਜੀ, ਵੀਡੀਓ ਬਹੁਤ ਹੈ YouTube ਤੇ, ਵੀਡੀਓ ਦੇਖੋ, ਜਿਹੜੀ ਵਧੀਆ ਲੱਗਦੀ ਹੈ ਉਹਨੂੰ ਕੈਚ ਕਰ ਲਓ, ਜਿਹੜੀ ਕੋਈ ਇੱਦਾਂ ਲੱਗਦੀ ਨੂੰ ਛੱਡ ਦਿਓ, ਸਿੰਪਲ, ਠੀਕ ਹੈ ਨਹੀਂ? ਤੇ ਫਿਰ ਪਰ ਕਿਸੇ ਕੇ ਝਾਂਸੇ ਵਿੱਚ ਨਾ ਫਸੋ, ਸਾਨੂੰ ਪੈਸੇ ਪਾ ਦਿਓ, ਇਹ ਕਰ ਦਿਓ, ਉਹ ਕਰਨ ਦੀ ਲੋੜ ਨਹੀਂ ਹੈਗੀ। ਆਪਣੇ ਸਿਰ ਤੇ ਸਾਰਾ ਕੰਮ ਕਰੋ, ਮਿਹਨਤ ਕਰੋ, ਠੀਕ ਹੈ ਜੀ। ਠੀਕ ਹੈ ਵੀਰ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਤੇ ਜ਼ਰੂਰ ਕਰਿਓ। ਵੀਡੀਓ ਕਿਸ ਤਰ੍ਹਾਂ ਲੱਗੀ ਉਹ ਵੀ ਦੱਸਿਓ ਕਮੈਂਟਾਂ ਦੇ ਵਿੱਚ। ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ।